ਨੂੰ ਆਪਣੀ ਵੱਲ ਜਿਹੜਾ ਹੈ ਛਾਤੀ ਮਾਰਨੀ ਚਾਹੀਦੀ ਹੈ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ ਜਿੰਮ ਨਹੀਂ ਚੋਣਾ ਜਿਹੜੀਆਂ ਪੂਰੀ ਤਰ੍ਹਾਂ ਨਾਲ ਜੋੜਾ ਤੇ ਹੈ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦਾ ਤੁਸੀਂ ਦੇਖ ਸਕਦੇ ਹੋ ਡਾਕਟਰ ਰਾਜਕੁਮਾਰ ਚੱਬੇਵਾਲ ਜੋਗੀ ਇੱਥੋਂ ਸਸਦ ਹਨ ਕਾਫੀ ਬੜੀ ਸੰਖਿਆ ਦੇ ਵਿੱਚ ਜਿਹੜੇ ਸਮਰਥਕ ਹਨ ਉਹਨਾਂ ਦਾ ਸਵਾਗਤ ਕਰ ਰਹੇ ਨੇ ਹਾਰ પાਕੇ ਔਰ ਬਹੁਤ ਸਾਰੀ ਸੰਖਿਆ ਦੇ ਵਿੱਚ ਜਿਹੜੇ ਪਾਰਟੀ ਦੇ ਵਿੱਚ ਵੀ ਜਿਹੜੇ ਸ਼ਾਮਲ ਹੋ ਰਹੇ ਨੇ ਸਰੋਪੇ ਪਾਏ ਜਾ ਰਹੇ ਨੇ ਨੌਜਵਾਨ ਬੜੀ ਸੰਖਿਆ ਦੇ ਵਿੱਚ ਹੈ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਜੋ ਕਿ ਬਸੀ ਦੌਲਤ ਖਾਨ ਤੋਂ ਲੈ ਕੇ ਢੂੰਗਣੀ ਤੱਕ ਇਹ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ ਹੈ ਜਿਹਦੀ ਕੀ ਅਗਵਾਈ ਡਾਕਟਰ ਰਾਜਕੁਮਾਰ ਜੱਬੇਵਾਲ ਜੋ ਕਿ ਉਮੀਦਵਾਰ ਡਾਕਟਰ ਇਸ਼ਾਂਕ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਇੱਥੇ ਆਏ ਨੇ ਔਰ ਇਸ ਵੇਲੇ ਤਸਵੀਰਾਂ ਜਿਹੜੀਆਂ ਤੁਸੀਂ ਬਸੀ ਦੌਲਤ ਖਾਂ ਦੀਆਂ ਦੇਖ ਰਹੇ ਹੋ ਜਿੰਦਾਬਾਦ ਬੰਗਾਰਾਸ਼ਮੇ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਜਿੰਦਾਬਾਦ ਭਾਰੀ ਸਮਰਥਨ ਮਿਲ ਰਿਹਾ ਹੈ ਗੱਲ ਕਰਦੇ ਆ ਡਾਕਟਰ ਰਾਜ ਸਾਹਿਬ ਦੇ ਨਾਲ ਡਾਕਟਰ ਜਿੰਦਾਬਾਦ ਸ਼ਾਮਲ ਹੋਇਆ ਜੀ ਰੋਡ ਸ਼ੋਅ ਕਰ ਰਿਹਾ ਹੈ ਕਾਫੀ ਸਮਰਥਨ ਮਿਲ ਰਿਹਾ ਹੈ ਸਾਡੇ ਚ ਸਾਡੇ ਇਸ ਨਗਰ ਤੋਂ ਖਾਸ ਤੌਰ ਤੇ ਬਸੀ ਦੌਲਤ ਖਾਂ ਤੋਂ ਸਾਡੇ ਸਰਪੰਚ ਸਾਹਿਬ ਔਰ ਇਸ ਸਮੁੱਚੀ ਪੰਚਾਇਤ ਤੇ ਹੋਰ ਸੈਂਕੜੇ ਪਰਿਵਾਰ ਬੀਐਸਪੀ ਨੂੰ ਛੱਡ ਕੇ ਔਰ ਸਾਡਾ ਸਮਰਥਨ ਦੇਣ ਦਾ ਉਹਨਾਂ ਵੱਲੋਂ ਐਲਾਨ ਹੋਇਆ ਕਿ ਇਹਨਾਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਣਗੇ ਸੋ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਤੇ ਮੈਂ ਉਹਨਾਂ ਦੇ ਸਮਰਥਨ ਦੇ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜਦੋਂ ਮੈਂ ਸਾਥੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇੱਕ ਵੱਡਾ ਉਤਸ਼ਾਹ ਹੈ ਔਰ ਵੱਡੀ ਆਸ ਹੈ ਵੱਡੀ ਉਮੀਦ ਹੈ ਕਿ ਇਹ ਜਿਹੜੀ ਸਰਕਾਰ ਹੈ ਜਿਹਨ 2.5 ਸਾਲ ਦੇ ਵਿੱਚ ਬਿਜਲੀ ਦੇ ਬਿੱਲ ਜ਼ੀਰੋ ਕਰਤੇ 45000 ਤੋਂ ਵੀ ਜ਼ਿਆਦਾ ਨੌਕਰੀਆਂ ਦਿੱਤੀਆਂ ਇਹ ਪੂਰੀ ਉਮੀਦ ਹੈ ਕਿ ਇਹ ਸਰਕਾਰ ਸਾਡੇ ਜਿਹੜੇ ਬੀਐਸਪੀ ਦੇ ਸਾਥੀ ਸਾਡੇ ਨਾਲ ਆਏ ਆ ਕਿ ਇਹ ਗਰੀਬਾਂ ਦੇ ਲਈ ਦਲਤਾਂ ਦੇ ਲਈ ਇਹ ਸਰਕਾਰ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਸੋ ਮੈਂ ਇਹਨਾਂ ਨੂੰ ਭਰੋਸਾ ਦਵਾਉਂਦਾ ਕਿ ਇਹਨਾਂ ਦੇ ਪਿੰਡ ਦੇ ਤੇ ਇਹਨਾਂ ਦੇ ਵਿਕਾਸ ਦੇ ਲਈ ਅਸੀਂ ਬਿਹਤਰ ਤੋਂ ਬਿਹਤਰ ਜਿਹੜੇ ਕੰਮ ਕਰਾਂਗੇ ਸੋ ਮੈਂ ਇਹਨਾਂ ਨੂੰ ਜਿਉਂ ਆਖਦਾ ਧੰਨਵਾਦ ਆਖਦਾ ਤੇ ਭਰੋਸਾ ਵੀ ਦਵਾਣਾ ਹੈ ਕਿ ਇਹਨਾਂ ਦਾ ਮਾਣ ਸਤਕਾਰ ਜਿਹੜਾ ਹਮੇਸ਼ਾ ਬਹਾਲ ਰੱਖਿਆ ਜਾਏਗਾ ਗੱਲ ਕਰਦੇ ਆ ਅੱਜ ਬੀਐਸਪੀ ਦੇ ਸ਼ਾਮ ਰੋਏ ਬਹੁਤ ਸਾਰੇ ਜਿਹੜੇ ਨੇ ਉਹ ਛੱਡ ਕੇ ਵੀ ਜਾ ਰਹੇ ਚੰਨੀ ਸਾਹਿਬ ਨੇ ਕਿਹਾ ਵੀ ਜਿਹੜੀਆਂ ਮਾੜੀਆਂ ਨੀਤੀਆਂ ਆ ਜਾਂ ਕੰਮ ਵਿਕਾਸ ਦੇ ਨਹੀਂ ਹੋ ਰੇ ਸਿਰਫ মিডিਆ ਵਿੱਚੇ ਰੌਲਾ ਰੱਪਾ ਹੈ ਤੇ ਉਹ ਕਰਕੇ ਇਹਨਾਂ ਨੂੰ ਜਿਹੜੇ ਸਾਨੂੰ ਛੱਡ ਕੇ ਜਾ ਰਹੇ ਆ ਇਹ ਇਹਨਾਂ ਦੇ ਸਿਰਫ ਜਿਹੜੇ ਲੌਲੀਪੌਪ ਹਨ ਦਿਖਾ ਰਹੇ ਕਿ ਜੀ ਸਾਡੀ ਸਰਕਾਰ ਸਤਾਈ ਚਾਈ ਪਈ ਹੈ ਔਰ ਜਿਹੜੇ ਲੋਕ ਆਮ ਆਦਮੀ ਪਾਰਟੀ ਚ ਕੰਮ ਨਹੀਂ ਕਰਦੇ ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਕੰਮ ਨਹੀਂ ਕਰਦੇ ਉਹਦਾ ਕੋਈ ਮੁੱਲ ਨਹੀਂ ਹੈ ਸੋ ਇਹ ਜਿੰਨੇ ਵੀ ਲੀਡਰ ਜਾ ਰਹੇ ਛੱਡ ਕੇ ਆਮ ਆਦਮੀ ਪਾਰਟੀ ਨੂੰ ਇਹ ਆਮ ਆਦਮੀ ਪਾਰਟੀ ਨੂੰ ਜਿਹੜੇ ਸੂਟ ਨਹੀਂ ਕਰਦੇ ਕੰਮ ਨਹੀਂ ਕਰਦੇ ਸੋ ਜਿਹੜੇ ਕੰਮ ਨਹੀਂ ਕਰਦੇ ਉਹ ਜਾ ਰਹੇ ਆ ਤੇ ਬਹੁਤ ਸਾਰੇ ਸੈਂਕੜੇ ਸੈਂਕੜੇ ਪਰਿਵਾਰ ਜਿਹੜੇ ਆ ਉਹ ਆ ਰਹੇ ਆ ਨਾਲੇ ਆਮ ਆਦਮੀ ਪਾਰਟੀ ਦੀ ਸੋਚ ਆ ਇਸ ਸੋਚ ਨੂੰ ਕੋਈ ਇੱਕ ਲੀਡਰ ਦੇ ਨਾਲ ਜੁੜੀ ਹੋਈ ਸੋਚ ਨਹੀਂ ਇਹ ਸੋਚ ਜਿਹੜੀ ਪੂਰੀ ਦੁਨੀਆ ਦੇ ਨਾਲ ਪੂਰੇ ਸਾਥੀਆਂ ਦੇ ਨਾਲ ਪੂਰੇ ਵੋਟਰਸ ਦੇ ਨਾਲ ਜੁੜੀ ਹੋਈ ਸੋਚ ਹੈ ਸੋ ਇਸ ਕਰਕੇ ਜਿਹੜੇ ਸਾਡੇ ਸਾਥੀ ਆ ਰਹੇ ਆ ਉਹ ਤੇ तमाम ਵੋਟਰਸ ਹਜ਼ਾਰਾਂ ਦੇ ਹਿਸਾਬ ਨਾਲ ਵੋਟਰ ਜਿਹੜੇ ਆ ਬੀਐਸਪੀ ਦੇ ਉਹ ਸਾਡੇ ਚ ਆ ਰਹੇ ਆ ਔਰ ਉਹਨਾਂ ਨੇ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਔਰ ਕੱਲ ਵੀ ਤੁਸੀਂ ਦੇਖਿਆ ਕਿ ਸਾਡੇ ਸੈਂਕੜੇ ਪਰਿਵਾਰ ਟੋਡਰਪੁਰ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਝਾੜੂ ਦਾ ਝਾੜੂਰ ਚੋਣ ਨਿਸ਼ਾਨ ਝਾੜੂ ਦਾ ਸਮਰਥਨ ਦੇਣ ਦਾ ਉਹਨਾਂ ਵੱਲੋਂ ਵੱਡਾ ਐਲਾਨ ਹੋਇਆ ਸੋ ਬਹੁਤ ਵੱਡਾ ਜਿਹੜਾ ਹਲਾਰਾ ਹੈ ਇਹਨਾਂ ਦੋ ਦਿਨਾਂ ਦੇ ਵਿੱਚ ਮਿਲਿਆ ਇਹਨਾਂ ਨੇ ਚਾਰ ਜੁਆਇਨ ਕਰਾਏ ਹੋਣਗੇ ਔਰ ਸਾਡੇ ਮੇਰਾ ਖਿਆਲ ਲਗਭਗ 4000 ਦੇ ਕਰੀਬ ਜਿਹੜੇ ਉਹ ਜੁਆਇਨ ਕਰ ਰਹੇ ਆ ਔਰ ਕਰ ਗਏ ਆ ਜਨੀ ਸਾਹਿਬ ਨੇ ਕਿਹਾ ਇਹ ਪਾਰਟੀ ਤੇ ਵੀ ਲਗਾਇਆ ਹੈ ਵੀ ਪਾਰਟੀ ਜਿਹੜੀ ਝੂਠੇ ਬਾਦੇ ਜਾਂ ਕਹਿ ਸਕਦੇ 15 ਕਹਿੰਦੇ 1 ਕਰੋੜ ਰੁਪਈਆ ਅਸੀਂ ਦਿੱਤਾ ਸੀਗਾ 70 ਕਰੋੜ ਦੇ ਕਰੀਬ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੇ ਚੱਬੇਵਾਲ ਵਿਧਾਨ ਸਭਾ ਹਲਕੇ ਵਿਕਾਸ ਲਈ ਦਿੱਤਾ ਪਰ ਵਿਕਾਸ ਨਹੀਂ ਪਿੰਡਾਂ 'ਚ ਜਾਂਦੇ ਆ ਕਹਿੰਦੇ ਦੇਖਣ ਨੂੰ ਨਹੀਂ ਨਹੀਂ ਮੈਂ ਤਾਂ ਚੰਨੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਆ ਕਿ ਤੁਸੀਂ ਤਾਂ ਮੁੱਖ ਮੰਤਰੀ ਸੀ ਤੁਸੀਂ ਵੀ ਆਪਣੇ ਹਲਕੇ 'ਚ ਲਾਇਆ ਹੋਊਗਾ ਤੁਸੀਂ ਕਦੇ ਨਹੀਂ ਜਿੱਤੇ ਕੋਈ ਨਹੀਂ ਤੁਸੀਂ ਆਪਣੀ ਸੀਟ ਹਾਰ ਗਏ ਜਿਹੜੀ ਦੂਜੀ ਤੋਂ ਨਾਲੇ ਉਹ ਵੀ ਹਾਰ ਗਏ ਆਪਣੇ ਭਰਾ ਨੂੰ ਲੜਾਈ ਕਿਸੇ ਦੇ ਖਿਲਾਫ ਕਾਂਗਰਸ ਦੀ ਉਹ ਜਿਹੜੀ ਮਾਂ ਦੇ ਪੱਠੇ ਛੁਰਾ ਮਾਰਿਆ ਨਾ ਕਹਿੰਦੇ ਇਹ ਆਪ ਹੀ ਨਹੀਂ ਮਾਂ ਦੇ ਪੱਠੇ ਛੁਰਾ ਮਾਰਿਆ ਉਥੇ ਜੀਪੀ ਸਿੰਘ ਦੇ ਖਿਲਾਫ ਆਪਣਾ ਭਰਾ ਲੜਾਇਆ ਉਹਦੀ ਜਮਾਨਤ ਜਬਤ ਹੋ ਗਈ ਸੋ ਇਸ ਕਰਕੇ ਸਾਡੇ ਪੈਸਿਆਂ ਦੀ ਗੱਲ ਲਾ ਕਰੇ ਅਸੀਂ ਪੈਸੇ ਲਾਏ ਆ ਵਿਕਾਸ ਕੀਤਾ ਔਰ ਲੋਕਾਂ ਨੇ 2022 ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕੋ ਸੀਟ ਜਿਤਾਈ ਸੀ ਕਾਂਗਰਸ ਦੀ ਉਹ ਮੇਰੀ ਸੀ ਔਰ ਉਹ ਕਮਾਂ ਨੂੰ ਪਿਆਰ ਨੂੰ ਸਤਕਾਰ ਨੂੰ ਹਰ ਇੱਕ ਨੂੰ ਜਿਤਾਈ ਸੀ ਸੋ ਇਸ ਕਰਕੇ ਮੈਂ ਇਹਨੂੰ ਕਹਿਣਾ ਚਾਹੁੰਦਾ ਹੈ ਕਿ ਜੇ ਤੇਰੇ ਪੈਸੇ ਇੰਨੇ ਹੀ ਹੁੰਦੇ ਤਾਂ ਤੂੰ ਭਾਈ ਆਪਣੀਆਂ ਦੋ ਸੀਟਾਂ ਕਾ ਤੇ ਹਾਰ ਗਿਆ ਵਾਪਸੀ ਕਾਂਗਰਸ ਵਾਪਸੀ ਦੀ ਗੱਲਬਾਤ ਬਾਰ-ਬਾਰ ਹਰ ਰੇਸ਼ੀ ਤੇ ਕਹਿ ਰਹੇ ਵੀ ਵਾਪਸ ਨਹੀਂ ਲੈਣਾ ਇਹਨਾਂ ਨੂੰ ਕਿਉਂਕਿ ਇਹਨਾਂ ਨੇ ਧੋਖਾ ਕੀਤਾ ਜੇ ਉਹ ਫਲਾਣਾ ਅਰੋੜਾ ਜੀ ਉਹ ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ ਹੈ ਤੇ ਜਿਹੜੀ ਇਹ ਧੋਖੇ ਦੀ ਗੱਲ ਕਰਦੇ ਆ ਜਾਂ ਵਾਪਸੀ ਦੀ ਗੱਲ ਕਰਦੇ ਆ ਮੈਂ ਤਾਂ ਕਿਸੇ ਮੰਚ ਤੇ ਕਿਹਾ ਹੀ ਨਹੀਂ ਨਾ ਕਿਸੇ ਸਾਥੀ ਨੇ ਕਿਹਾ ਸੋ ਇਸ ਕਰਕੇ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਗੱਲਾਂ ਕੀਤੀਆਂ ਜਾ ਰਹੀਆਂ ਜਿੱਥੇ ਤੱਕ ਮਾਦੀ ਪਿਠੇ ਸ਼ੋਰਾ ਮਾਰਨ ਵਾਲੀ ਗੱਲ ਹੈ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਬਾਜਵਾ ਸਾਹਿਬ ਆਪ 2022 ਚ ਕਾਂਗਰਸ ਚੋਂ ਲੜ ਰਹੇ ਸੀ ਪਰ ਹਾਂ ਬੀਜੇਪੀ ਚੋਂ ਲੜ ਰਹੇ ਸੀ ਜਦ ਕਿ ਪਹਿਲਾਂ ਜਿਹੜਾ ਐਮਐਲਏ ਸੀ ਉਹ ਕਾਂਗਰਸ ਤੋਂ ਸੀ ਤੇ ਇਹ ਵੀ ਮਾਦੀ ਪਿਠੇ ਸ਼ੋਰਾਈ ਹੈ ਔਰ ਜਦੋਂ ਭਰਾ ਯਾਦ ਇਹਦਾ ਲੜ ਰਿਹਾ ਸੀ ਚਰਨਜੀਤ ਚੰਨੀ ਦਾ ਤੇ ਉਹ ਵੀ ਬਾਦ ਹੀ ਬੱਟੇ ਛੋਰਾ ਹੀ ਆ ਕਿਉਂਕਿ ਉਹਨੂੰ ਮੁੱਖ ਮੰਤਰੀ ਹੁੰਦੇ ਉਹਨੂੰ ਸਮਝਾ ਨਹੀਂ ਸਕਿਆ ਔਰ ਤੁਸੀਂ ਦੇਖੋ ਕਿ ਇਹ ਆਪਣੇ ਮੇਰਾ ਖਿਆਲ ਕੋ ਕਾਂਗਰਸ ਨੇ ਸਭ ਤੋਂ ਵੱਡਾ ਕਾਰਡ ਖੇលਿਆ ਸੀ ਕਿ ਇੱਕ ਦਲਿਤ ਨੂੰ ਮੁੱਖ ਮੰਤਰੀ ਬਣਾਇਆ ਸੀ ਤੇ ਦਲਿਤ ਨੂੰ ਮੁੱਖ ਮੰਤਰੀ ਬਣਾਉਣ ਦੀ ਬਜਾਏ ਇਹ ਦਲਿਤ ਮੁੱਖ ਮੰਤਰੀ ਜਿਹੜਾ ਆਪਣੀਆਂ ਦੋਨੇ ਸੀਟਾਂ ਵੀ ਹਾਰ ਗਿਆ ਔਰ ਚੌਥੀਆਂ ਸੀਟਾਂ ਦੇ ਵਿੱਚੋਂ ਪੰਜ ਜਿਤਾ ਸਕਿਆ ਔਰ ਉਲਟਾ ਉੱਥੋਂ ਐਸਾ ਚਮਕੌਰ ਸਾਹਿਬ ਤੋਂ ਡਰਿਆ ਔਰ ਡਰ ਕੇ ਦੁਆਬੇ 'ਚ ਆ ਗਿਆ ਸੋ ਇਸ ਕਰਕੇ ਆਪ ਇਹ ਭੰਗੋੜਾ ਹੈ ਇਹ ਲੋਕਾਂ ਨੂੰ ਘਬਰਾਣਾ ਨਾ ਕਰੇ ਸੋ ਡਾਕਟਰ ਰਾਜ ਕੁਮਾਰ ਚਾਬੇਵਾਲ ਜੀ ਨਾਲ ਜਿਹੜੀ ਗੱਲਬਾਤ ਹੋਈ ਹੈ ਹਰੇਕ ਸਵਾਲ ਦਾ ਜਿਹੜਾ ਜਵਾਬ ਦਿੰਦਾ ਹੈ ਚਾਹੇ ਉਹ ਚੰਨੀ ਜੀ ਦਾ ਹੈ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਦਾ ਕਿਉਂਕਿ ਪਿਛਲੇ ਦਿਨੀ